ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਨਗਰ ਨਿਵਾਸੀ ਸਾਧ ਸੰਗਤ, ਨਗਰ ਘੁੰਨੇਵਾਲਾ, ਨਗਰ ਮਾਛੀਵਾਲਾ ਤੇ ਦੋਨੋਂ ਨਗਰਾਂ ਦੀਆਂ ਜਿੰਨੀਆਂ ਵੀ ਬੈਠਕਾਂ ਨੇ, ਜਿੱਥੋਂ ਤੱਕ ਵੀ ਸੰਗਤਾਂ ਦੀ ਕੰਨੀਂ ਆਵਾਜ਼ ਪੈ ਰਹੀ ਆ, ਸਮੁੱਚੀਆਂ ਸੰਗਤਾਂ ਨੂੰ ਐਸਡੀਐਮ ਸਾਹਿਬ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ, ਮਹਿਕਮੇ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਗੁਰਮੁਖ ਪਿਆਰਿਓ, ਪਹਿਲਾਂ ਵੀ ਬੇਨਤੀ ਕੀਤੀ ਗਈ ਸੀ, ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਪਾਣੀ ਜਿਹੜਾ ਹੈ ਉਹ ਆ ਸਕਦਾ ਹੈ। ਕਦੋਂ ਆ ਸਕਦਾ ਹੈ ਇਹਦਾ ਕੋਈ ਪਤਾ ਨਹੀਂ, ਕਿੰਨਾ ਆ ਸਕਦਾ ਇਹਦਾ ਕੋਈ ਪਤਾ ਨਹੀਂ, ਪਰ ਆ ਸਕਦਾ ਹੈ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਕੋਈ ਸਾਜੋ ਸਮਾਨ, ਟਰੈਕਟਰ, ਮਾਲ ਡੰਗਰ ਜਾਂ ਕੋਈ ਆਪਣੇ ਕੋਈ ਕੀਮਤੀ ਚੀਜ਼ਾਂ ਜਿਹੜੀਆਂ ਕਈਆਂ ਨੇ ਖਾਦ ਆਦਿਕ ਜਿਹੜੀ ਆ ਉਹ ਬਾਹਰ ਰੱਖੀ ਹੁੰਦੀ ਹੈ, ਇਸ ਕਰਕੇ ਉਹਨਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਮਾਨ ਜਿਹੜਾ ਉੱਚੇ ਥਾਵਾਂ 'ਤੇ ਲਿਜਾਣ ਦੀ ਕਿਰਪਾਲਤਾ ਕਰੋ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਜਿਨ੍ਹਾਂ ਦਾ ਸਾਜੋ ਸਮਾਨ ਬਾਹਰ ਨੀਵਿਆਂ ਥਾਵਾਂ 'ਤੇ ਆ, ਮਾਲ ਡੰਗਰ ਨੀਵਿਆਂ ਥਾਵਾਂ 'ਤੇ ਆ ਜਾਂ ਆਪ ਨੀਵੇਂ ਥਾਵਾਂ 'ਤੇ ਨੇ, ਇਸ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਭਾਈ ਇਹ ਆਪਣੇ ਜਾਨ ਮਾਲ ਦੀ ਰਾਖੀ ਵਾਸਤੇ, ਸੁਰੱਖਿਅਤ ਵਾਸਤੇ ਆਪਣਾ ਜਿਹੜਾ ਉਹ ਉੱਚੇ ਥਾਵਾਂ 'ਤੇ ਆਪਣਾ ਸਮਾਨ ਆਪ ਜਿਹੜਾ ਉਹ ਜਾਣ ਦੀ ਕਿਰਪਾਲਤਾ ਕਰਨੀ, ਕਿ ਕਿਉਂਕਿ ਪਾਣੀ ਆਉਣ ਦੀ ਸੰਭਾਵਨਾ ਹੈ, ਪਰ ਕਿੰਨਾ ਆਉਣਾ ਇਹ ਪਤਾ ਨਹੀਂ, ਕਦੋਂ ਆਉਣਾ ਇਹ ਪਤਾ ਨਹੀਂ, ਆਉਣਾ ਆਉਣ ਦੀ ਸੰਭਾਵਨਾ ਹੈ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਕਿ ਭਾਈ ਆਪੋ ਆਪਣਾ ਆਪ ਨੂੰ ਸੁਰੱਖਿਅਤ ਰੱਖਣ ਵਾਸਤੇ, ਮਾਲ ਡੰਗਰ ਨੂੰ ਸੁਰੱਖਿਅਤ ਵਾਸਤੇ ਰੱਖਣ ਵਾਸਤੇ ਜਿਹੜਾ ਹੈ ਉਹ ਜ਼ਰੂਰ ਆਪਣਾ ਉੱਚੇ ਥਾਵਾਂ 'ਤੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।